ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਅੱਜ ਆਪਾਂ ਬਰੈਂਪਟਨ ਦੇ ਵਿੱਚ ਖੜੇ ਆਂਗੇ। ਮੇਨ ਇੰਟਰਸੈਕਸ਼ਨ ਹੈਗੀ ਆ ਚਾਰ ਸੌ ਦਸ ਤੇ ਕੁਈਨ ਤੇ, ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋਗੇ ਕਿ ਧਰਨਾ ਲੱਗਿਆ ਹੋਇਆਗਾ। ਇਹ ਧਰਨਾ ਕਿਸ ਚੀਜ਼ ਦਾ ਲੱਗਿਆ ਹੋਇਆਗਾ, ਅੱਜ ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਬੇਸਿਕਲੀ ਇੰਟਰਨੈਸ਼ਨਲ ਸਟੂਡੈਂਟਸ ਨੂੰ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਕਿਉਂ ਪੈ ਰਿਹਾ ਸਾਹਮਣਾ ਕਰਨਾ? ਕਿਉਂਕਿ ਬਹੁਤ ਸਾਰੇ immigration ਨੇ ਚੇਂਜਸ ਕੀਤੇ ਹੈਗੇ। ਪਹਿਲਾਂ ਕੁਝ ਹੋਰ ਕਹਿੰਦੇ ਸੀ ਤੇ ਹੁਣ ਕੁਝ ਹੋਰ। ਸੋ ਇਹਨਾਂ ਵਿੱਚੋਂ ਬਹੁਤ ਸਾਰੇ ਬੱਚੇ ਇਦਾਂ ਦੇ ਹੈਗੇ ਜਿਨ੍ਹਾਂ ਦੇ ਵਰਕ ਪਰਮਿਟ ਹੈਗੇ ਜਿਹੜੇ ਉਹ ਐਕਸਪਾਇਰ ਹੋ ਚੁੱਕੇ ਹੈਗੇ ਜਾਂ ਹੋਣ ਵਾਲੇ ਆ। ਹਰ ਮਹੀਨੇ ਇਹਨਾਂ ਦੇ ਵਿੱਚ ਜਿਹੜੀ ਗਿਣਤੀ ਆ ਉਹ ਵੱਧਦੀ ਜਾਂਦੀ ਹੈਗੀ। ਪਰ ਇੱਥੇ ਹੁਣ ਧਰਨਾ ਤਾਂ ਲਾਇਆ ਗਿਆ ਕਿਉਂਕਿ ਇਹਨਾਂ ਦੀਆਂ ਕੁਝ ਡਿਮਾਂਡਸ ਨੇ। ਸੋ ਜਿਹੜੀਆਂ ਡਿਮਾਂਡਸ ਨੇ ਉਹਨਾਂ ਨੂੰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਐਕਸਪਲੇਨ ਕਰਾਂਗੇ ਵੀ ਇਹ ਕੀ ਚਾਹੁੰਦੇ ਨੇਗੇ। ਇਸ ਤੋਂ ਇਲਾਵਾ ਕਮਿਊਨਿਟੀ ਦਾ ਜਿਹੜਾ ਯੋਗਦਾਨ ਹੈਗਾ ਉਹ ਬਹੁਤ ਜ਼ਰੂਰੀ ਆ, ਕਿਉਂਕਿ ਪਿੱਛੇ ਵੀ ਜਦੋਂ ਧਰਨਾ ਲੱਗਿਆ ਸੀਗਾ ਮਾਲਟਨ ਦੇ ਵਿੱਚ ਤਾਂ ਉਦੋਂ ਸਾਰੀ ਕਮਿਊਨਿਟੀ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਸੀਗਾ ਤੇ ਜਿਹੜੀਆਂ ਉਹ ਡਿਮਾਂਡ ਸੀਗੀਆਂ ਉਹ ਵੀ ਜਾਇਜ਼ ਸੀਗੀਆਂ ਤੇ ਉਹਦੇ ਵਿੱਚ ਆਪਾਂ ਨੂੰ ਇੱਕ ਪੋਜ਼ਿਟਿਵ ਜਿਹੜੀ ਹੈਗੀ ਉਹ ਆਊਟਪੁੱਟ ਨਿਕਲ ਕੇ ਆਈ ਸੀਗੀ। ਉਸੇ ਹੀ ਤਰ੍ਹਾਂ ਅੱਜ ਵੀ ਆਪਾਂ ਇੱਥੇ ਆਏ ਆਂਗੇ ਤੇ ਇਹਨਾਂ ਦਾ ਸਾਥ ਦੇਣ ਆਏ ਆ, ਇਹਨਾਂ ਦੀਆਂ ਗੱਲਾਂ ਸੁਣਨ ਆਏ ਆਂਗੇ ਤੇ ਤੁਹਾਡੇ ਤੱਕ ਵੀ ਪਹੁੰਚਾਉਣੇ ਆਂਗੇ ਤਾਂ ਕਿ ਤੁਸੀਂ ਇੱਥੇ ਆਵੋ ਤੇ ਇਹਨਾਂ ਦਾ ਸਾਥ ਦੇਵੋ। ਤੇ ਨਾਲ ਬਾਈ ਮਹਿਕਦੀਪ ਹੈਗੇ ਨੇਗੇ, ਸੋ ਜਿਹੜੇ ਇਸ ਪ੍ਰੋਟੈਸਟ ਦਾ ਇੱਕ ਪਾਰਟ ਨੇ। ਇਹ ਵੀ ਅ, ਇੱਕ ਕਹਿ ਲਓ ਕਿ ਇੰਟਰਨੈਸ਼ਨਲ student ਇੱਥੇ ਆਏ ਸੀਗੇ। ਇਹਨਾਂ ਦਾ ਜਿਹੜਾ ਵਰਕ ਪਰਮਿਟ ਆ ਉਹ ਵੀ ਐਕਸਪਾਇਰ ਹੋ ਚੁੱਕਿਆ ਗਾ। ਹੁਣ ਕੀ ਡਿਮਾਂਡਸ ਨੇ, ਕੀ ਜਿਹੜੀਆਂ ਚੀਜ਼ਾਂ ਇੱਥੇ ਲੋਕ ਅ, ਬੱਚਿਆਂ ਨੂੰ ਫੇਸ ਕਰਨੀਆਂ ਪੈ ਰਹੀਆਂ ਨੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਅ, ਸਭ ਤੋਂ ਪਹਿਲਾਂ ਵੀਰੇ ਮੈਨੂੰ ਇਹ ਦੱਸੋ ਵੀ ਆਪਣੇ ਪਿੱਛੇ ਇੰਨੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਬੈਠੇ ਨੇਗੇ, ਇਹਨਾਂ ਵਿੱਚੋਂ ਬਹੁਤ ਸਾਰੇ ਜਿਹੜੇ ਬੱਚੇ ਆ ਉਹ ਸਟੱਡੀ ਬੇਸ ਤੇ ਆਏ ਹੋਏ ਆ ਤੇ ਬਹੁਤੇ ਬੱਚੇ ਜਿਹੜੇ ਹੈਗੇ ਕਹਿ ਲਓ ਕਿ ਵਰਕ ਪਰਮਿਟ ਤੇ ਆ ਤੇ ਕਈਆਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਆ। ਸੋ ਮੇਨ ਇਹਦਾ ਕੀ ਆ, ਮਤਲਬ ਕਿ ਕਾਰਨ ਕੀ ਆ ਵੀ ਇੱਥੇ ਕਿਉਂ ਆਪਾਂ ਸਾਰੇ ਜਣੇ ਇਕੱਠੇ ਹੋਏ ਆ?
ਇਹਦੇ 'ਚ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੀਆਂ ਪੀਆਰ ਪਾਥਵੇਜ਼ ਇਹਨਾਂ ਵੱਲੋਂ ਇਰਰੈਗੂਲਰ ਕੀਤੀਆਂ ਗਈਆਂ, ਜਿਵੇਂ ਸੀਈਸੀ ਜਿਹੜੀ ਮੇਨ ਸਟਰੀਮ ਇਹਨਾਂ ਦੀ ਹੈਗੀ ਹੈ ਕੈਨੇਡੀਅਨ ਐਕਸਪੀਰੀਅੰਸ ਕਲਾਸ, ਉਹਨੂੰ ਇਹਨਾਂ ਨੇ ਦੋ ਸਾਲ ਅੱਠ ਮਹੀਨੇ ਪੌਜ਼ ਰੱਖਿਆ। ਇੱਕ ਉਹ ਬਹੁਤ ਵੱਡਾ ਅ, ਹੁਣ ਤਾਂ ਸਿਚੁਏਸ਼ਨ ਦਾ ਕਾਰਨ ਬਣਿਆ। ਦੂਜਾ ਪੀਐਨਪੀ ਦਾ ਜਿਹੜਾ ਪ੍ਰੋਸੈਸਿੰਗ ਟਾਈਮ ਆ ਉਹ ਅੱਠ ਤੋਂ ਦਸ ਮਹੀਨੇ ਚੱਲ ਰਿਹਾ। ਪਹਿਲਾਂ ਕੋਈ ਵੀ ਬੱਚਾ ਹੈ ਜਿਹੜਾ ਉਹ ਪਹਿਲਾਂ ਡਰਾਅ ਦੀ ਵੇਟ ਕਰਦਾ ਪੰਜ ਛੇ ਮਹੀਨੇ, ਫਿਰ ਉਦੋਂ ਬਾਅਦ ਪ੍ਰੋਸੈਸਿੰਗ ਦੇ ਵਿੱਚ ਫਾਈਲ ਪਈ ਰਹਿੰਦੀ ਆ। ਜੇ ਪ੍ਰੋਸੈਸਿੰਗ ਦੇ ਵਿੱਚ ਵਰਕ ਪਰਮਿਟ ਐਕਸਪਾਇਰ ਹੁੰਦਾ ਤਾਂ ਉਹਦੀ ਫਾਈਲ ਹੈ ਜਿਹੜੀ ਪੀਐਨਪੀ ਡ੍ਰੌਪ ਕਰ ਦਿੰਦੀ ਆ, ਉਹਦੇ ਦੋ ਢਾਈ ਸਾਲ ਖੂਹ 'ਚ ਚੱਲ ਅ, ਚੱਲ ਜਾਂਦੇ ਆ। ਤੇ ਤੀਜਾ ਜਿਹੜਾ ਇੱਕ ਅਪਰ ਕੈਪ ਲੱਗ ਰਹੀ ਹੈ, ਜਿਵੇਂ ਕੋਈ ਵੀ ਬੰਦਾ ਜਿਹੜਾ ਚਾਰ ਸੌ ਪੈਂਤੀ ਤੋਂ ਥੱਲੇ ਆ ਉਹਨੂੰ ਤਾਂ ਪਿਕ ਹੁੰਦਾ ਆ, ਉਹ ਤਾਂ ਆਪਣੇ ਡਾਕੂਮੈਂਟ ਭੇਜ ਸਕਦਾ ਪੀਆਰ ਲਈ, ਬਟ ਚਾਰ ਸੌ ਪੈਂਤੀ ਤੋਂ ਉੱਪਰ ਵਾਲਾ ਨਹੀਂ ਭੇਜ ਸਕਦਾ। ਇਹਦਾ ਕਾਰਨ ਸਾਨੂੰ ਵੀ ਨਹੀਂ ਪਤਾ, ਪਰ ਸਾਨੂੰ ਇਹ ਲੱਗਦਾ ਵੀ ਜਿਹੜਾ ਉੱਤੇ ਬੈਠਾ ਉਹਦੇ ਸਕੋਰ ਜ਼ਿਆਦਾ ਆ ਕਿਉਂਕਿ ਉਹਦੇ ਕੋਲ ਐਕਸਪੀਰੀਅੰਸ ਜ਼ਿਆਦਾ ਆ ਤੇ ਉਹਦਾ ਵਰਕ ਪਰਮਿਟ ਮੁੱਕਣ ਤੇ ਆਇਆ ਹੋਇਆ ਤੇ ਉਹਨੂੰ ਮਜਬੂਰ ਕੀਤਾ ਜਾ ਰਿਹਾ ਦੁਬਾਰੇ ਸਟੱਡੀ ਲੈਣ ਲਈ ਜਾਂ ਐਲਐਮਆਈਏ ਲੈਣ ਲਈ।
ਬੇਸਿਕਲੀ ਮੈਂ ਤੁਹਾਨੂੰ ਇੱਥੇ ਇਹ ਦੱਸਦਾ ਵੀ ਜਦੋਂ ਬੱਚਾ ਇੱਥੇ ਪੜ੍ਹਾਈ ਬੇਸ ਤੇ ਆਉਂਦਾ, ਫਿਰ ਵਰਕ ਪਰਮਿਟ ਲੈਂਦਾ, ਐਕਸਪੀਰੀਅੰਸ ਲੈਂਦਾ, ਫਿਰ ਉਹਨੇ ਪੀਆਰ ਲੈਣੀ ਹੁੰਦੀ ਆ। ਪੀਆਰ ਦੇ ਅਲੱਗ-ਅਲੱਗ ਪਾਥਵੇ ਆ ਇੱਥੇ। ਪੀਐਨਪੀ ਦੇ ਥਰੂ ਤੁਸੀਂ ਪੀਆਰ ਲੈਣੀ ਆ, ਫਿਰ ਐਕਸਪ੍ਰੈਸ ਐਂਟਰੀ ਦੇ ਵਿੱਚ।
ਸੋ ਜਦੋਂ ਬੱਚਾ ਇੱਕ ਸਾਲ ਦਾ ਇੱਥੇ ਆਪਣਾ ਐਕਸਪੀਰੀਅੰਸ ਪੂਰਾ ਕਰ ਲੈਂਦਾ ਤੇ ਉਹ ਐਲੀਜੀਬਲ ਹੋ ਜਾਂਦਾ ਪੀਆਰ ਦੇ ਲਈ। ਹੁਣ ਇਹਨਾਂ ਨੇ ਅਲੱਗ-ਅਲੱਗ ਸਿਸਟਮ ਬਣਾਏ ਹੋਏ ਨੇ, ਜਿਵੇਂ ਇੱਥੇ ਜਦੋਂ ਬੱਚੇ ਨੇ ਪੀਐਨਪੀ ਲੈਣੀ ਆ ਤਾਂ ਪੀਐਨਪੀ ਦੇ ਵਿੱਚ ਜਿਹੜਾ ਕੱਟ ਆਫ ਆਉਂਦਾ ਗਾ, ਉਹਨਾਂ ਨੇ ਇੱਕ ਸੈੱਟ ਕੀਤਾ ਹੋਇਆ ਵੀ ਜਿਹੜੇ ਬੱਚੇ ਦੇ ਚਾਰ ਸੌ ਪੈਂਤੀ ਤੋਂ ਥੱਲੇ ਆ ਉਹ ਬੱਚੇ ਨੂੰ ਤਾਂ ਇਨਵੀਟੇਸ਼ਨ ਆ ਜਾਂਦਾ, ਜਿਹੜਾ ਉਸ ਤੋਂ ਵੱਧ ਕੁਆਲੀਫਾਈ ਆ ਉਹਨੂੰ ਇੱਥੇ ਉਹਦਾ ਕਹਿ ਲਓ ਕਿ ਇਨਵੀਟੇਸ਼ਨ ਨਹੀਂ ਆ ਰਿਹਾ। ਉਹ ਵੇਟ ਕਰਦਾ, ਉਹ ਵੇਟ ਕਰਦੇ ਕਰਦੇ ਉਹਦਾ ਜਿਹੜਾ ਵਰਕ ਪਰਮਿਟ ਆ ਉਹ ਐਕਸਪਾਇਰ ਹੋ ਜਾਂਦਾ। ਹਾਲਾਂਕਿ ਉਹ ਐਲੀਜੀਬਲ ਹੈਗਾ ਪੀਆਰ ਦੇ ਲਈ ਕਿਉਂਕਿ ਉਹਨੇ ਆਪਦੇ ਪੁਆਇੰਟ ਵੀ ਪੂਰੇ ਕੀਤੇ ਨੇਗੇ, ਐਕਸਪੀਰੀਅੰਸ ਵੀ ਪੂਰਾ ਕੀਤਾ। ਸੋ ਡਿਮਾਂਡ ਇਹ ਹੈਗੀ ਵੀ ਜਿੰਨਾ ਬੱਚਿਆਂ ਦੇ ਸਕਿਲਡ ਦੇ ਵਿੱਚ ਐਕਸਪੀਰੀਅੰਸ ਵੀ ਹੋ ਚੁੱਕੇ ਹੈਗੇ ਪਰ ਉਹਨਾਂ ਦੇ ਪੁਆਇੰਟ ਜਿਹੜੇ ਹੈਗੇ ਜ਼ਿਆਦੇ ਬਣ ਰਹੇ ਹੈਗੇ, ਉਹਨਾਂ ਦੇ ਲਈ ਕੋਈ ਨਾ ਕੋਈ ਇੱਦਾਂ ਦੀ ਪਾਲਿਸੀ ਕੱਢੀ ਜਾਵੇ ਜਿਹਦੇ ਨਾਲ ਕਿ ਉਹਨਾਂ ਦੇ ਜਾਂ ਤਾਂ ਵਰਕ ਪਰਮਿਟ ਐਕਸਟੈਂਡ ਹੋਣ ਜਾਂ ਫਿਰ ਉਹਨਾਂ ਨੂੰ ਵੀ ਕੱਟ ਆਫ ਦੇ ਵਿੱਚ ਲਿਆ ਜਾਵੇ। ਸੋ ਸੈਕਿੰਡ ਡਿਮਾਂਡ ਵੀਰੇ ਕੀ ਆ ਆਪਣੀ?
ਸੋ ਪਹਿਲੀ ਡਿਮਾਂਡ ਇਹੀ ਸੀ ਵੀ ਆਪਾਂ ਨੂੰ ਐਕਸਟੈਂਸ਼ਨ ਦਿੱਤੀ ਜਾਵੇ ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ ਜਿੰਨਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ। ਦੂਜੀ ਡਿਮਾਂਡ ਇਹ ਹੈ ਵੀ ਬੈਕਲੌਗ ਜਿਹੜਾ ਬਹੁਤ ਵੱਡਾ ਹੋ ਗਿਆ ਤੇ ਇਮੀਗ੍ਰੈਂਟਸ ਦੀ ਗਿਣਤੀ ਜਿਹੜੀ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀ ਆ, ਉਹਨੂੰ ਨਿਗਾਹ 'ਚ ਰੱਖ ਕੇ ਜਿਹੜੇ ਪੀਆਰ ਪਾਥਵੇਜ਼ ਆ ਨਵੇਂ ਵੀ ਦਿੱਤੇ ਜਾਣ ਤੇ ਜਿਹੜੇ ਪਹਿਲਾਂ ਜਿਵੇਂ ਕਰੋਨਾ ਤੋਂ ਪਹਿਲਾਂ ਵਧੀਆ ਰੈਗੂਲਰਾਈਜ਼ ਚੱਲਦੇ ਸੀਗੇ ਉਹ ਦੁਬਾਰੇ ਉੱਦਾਂ ਚਲਾਏ ਜਾਣ। ਤੀਜੀ ਆਪਣੀ ਮੰਗ ਹੈਗੀ ਹੈ ਐਲਐਮਆਈ ਜਿਹੜੀ ਟੋਟਲੀ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਉਹਦੇ 'ਚ ਐਕਸਪਲੋਇਟੇਸ਼ਨ ਹੈ ਜਿਹੜੀ ਬਹੁਤ ਹੋ ਰਹੀ ਹੈ ਬੱਚਿਆਂ ਦੀ ਤੇ ਉਹਦਾ ਕੋਈ ਅਲਟਰਨੇਟਿਵ ਆਉਣਾ ਚਾਹੀਦਾ। ਚੌਥੀ ਡਿਮਾਂਡ ਹੈ ਵੀ ਜਿਹੜੇ ਬੱਚੇ ਕਾਲਜਾਂ ਦੇ ਵਿੱਚ ਹੁਣ ਪੜ੍ਹ ਰਹੇ ਆ ਉਹਨਾਂ ਨੂੰ ਪੰਜ ਸਾਲ ਦਾ ਵਰਕ ਪਰਮਿਟ ਮਿਲਣਾ ਚਾਹੀਦਾ, ਤਾਂ ਕਿ ਉਹਨਾਂ ਕੋਲੇ ਇਨਫ ਟਾਈਮ ਹੋਵੇ, ਸਰਕਾਰ ਕੋਲੇ ਵੀ ਤੇ ਉਹਨਾਂ ਕੋਲੇ ਵੀ, ਕੋਈ ਸਕਿੱਲ ਸਿੱਖ ਕੇ ਆਪਦੀ ਪੀਆਰ ਲੈਣ ਦਾ।
ਇੰਟਰਨੈਸ਼ਨਲ student ਜਦੋਂ ਇਸ ਕੈਨੇਡਾ ਦੇ ਵਿੱਚ ਆਉਂਦਾ ਗਾ ਤਾਂ ਉਹਨੇ ਆਪਣੀ ਪੜ੍ਹਾਈ ਪੂਰੀ ਕਰਨੀ ਹੁੰਦੀ ਆ। ਉਸ ਤੋਂ ਬਾਅਦ ਗੌਰਮੈਂਟਸ ਨੇ ਇਹ ਚੀਜ਼ਾਂ ਮਤਲਬ ਕਿ ਕੀਤੀਆਂ ਹੋਈਆਂ ਨੇ ਵੀ ਜੇ ਬੱਚੇ ਨੇ ਇੱਥੇ ਪੜ੍ਹਾਈ ਪੂਰੀ ਕਰਕੇ ਵਰਕ ਪਰਮਿਟ ਲੈਣਾ ਤਾਂ ਉਹ ਲੈ ਸਕਦਾ। ਉੱਦਾਂ ਹੀ ਸਾਰੇ ਬੱਚੇ ਵਰਕ ਪਰਮਿਟ ਲੈਂਦੇ ਆ, ਫਿਰ ਪੀਆਰ ਦੀਆਂ ਆਪਸ਼ਨਾਂ ਸਟਾਰਟ ਹੁੰਦੀਆਂ ਨੇ। ਤੇ ਜਿਹੜੀਆਂ ਇਹ ਐਕਸਟੈਂਸ਼ਨ ਦੀ ਗੱਲ ਕਰਦੇ ਨੇਗੇ, ਇਹ ਇਹਨਾਂ ਦੀ ਕੋਈ ਨਵੀਂ ਡਿਮਾਂਡ ਨਹੀਂ ਹੈਗੀ ਗੀ। ਪਹਿਲਾਂ ਵੀ ਇਹ ਟੈਂਪਰੇਰੀ ਜਿਹੜੀਆਂ ਐਕਸਟੈਂਸ਼ਨਾਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਇਹ ਡਿਮਾਂਡ ਰੱਖੀ ਗਈ ਆ ਵੀ ਜਿਹੜੇ ਹੁਣ ਬੱਚੇ ਇੰਨੇ ਆਏ ਹੋਏ ਹੈਗੇ, ਜਿਨ੍ਹਾਂ ਨੇ ਇੰਨਾ ਸਾਰਾ ਟੈਕਸ ਜਿਹੜਾ ਗੌਰਮੈਂਟ ਨੂੰ ਪੇ ਕੀਤਾ, ਇੰਨੀਆਂ ਭਾਰੀ ਭਾਰੀ ਫੀਸਾਂ ਜਿਹੜੀਆਂ ਕਾਲਜਾਂ ਨੂੰ ਪੇ ਕੀਤੀਆਂ ਨੇ, ਸੋ ਉਹਨਾਂ ਨੂੰ ਤਾਂ ਟੈਂਪਰੇਰੀ ਐਕਸਟੈਂਸ਼ਨ ਜ਼ਰੂਰ ਦਿੱਤੀ ਜਾਵੇ, ਕਿਉਂਕਿ ਉਹਨਾਂ ਨੇ ਵੀ ਕੈਨੇਡਾ ਦੀ ਇਕੋਨਮੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਟੈਕਸ ਆ ਜਿਹੜੇ ਉਹ ਗੌਰਮੈਂਟ ਨੂੰ ਪੇ ਕੀਤੇ ਹੈਗੇ। ਸੋ ਉਸੇ ਚੀਜ਼ ਨੂੰ ਇਹ ਚਾਹੁੰਦੇ ਆ ਵੀ ਜਿਹੜੀ ਸਾਨੂੰ ਜਿਹੜੀ ਐਕਸਟੈਂਸ਼ਨ ਆ ਉਹ ਮਿਲੇ, ਤਾਂ ਕਿ ਜੇਕਰ ਸਾਡੀ ਜਿਹਦੇ ਐਲੀਜੀਬਿਲਟੀ ਨਹੀਂ ਬਣਦੀ ਤਾਂ ਅਸੀਂ ਉਸ ਐਲੀਜੀਬਿਲਟੀ ਨੂੰ ਵੀ ਪੂਰਾ ਕਰ ਲਈਏ। ਇਹ ਤਾਂ ਕਿਹਾ ਜਾ ਰਿਹਾ ਤਾਂ ਕਿ ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਬੱਚੇ ਆ ਚੁੱਕੇ ਆ, ਐਟਲੀਸਟ ਉਹਨਾਂ ਨੂੰ ਤਾਂ ਇੱਥੇ ਰਿਹਾਇਸ਼ ਦਿੱਤੀ ਜਾਵੇ। ਸੋ ਨਵਿਆਂ ਤੇ ਤਾਂ ਆਪਾਂ ਜ਼ਰੂਰ ਗੌਰਮੈਂਟ ਨੇ ਕੈਪ ਲਾਈ ਹੈਗੀ, ਪਰ ਜਿਹੜੇ ਇੱਥੇ ਆਲਰੇਡੀ ਹੈਗੇ ਨੇ ਉਹਨਾਂ ਦਾ ਜ਼ਰੂਰ ਕੋਈ ਨਾ ਕੋਈ ਹੱਲ ਕੀਤਾ ਜਾਵੇ। ਹੋਰ ਵੀਰੇ ਆਪਣੀ ਕੀ ਥਰਡ ਜਿਹੜੀ ਡਿਮਾਂਡ ਹੈਗੀ ਕੀ ਆ?
ਸੋ ਐਲਐਮਆਈ ਦੇ ਵਿੱਚ ਆਪਣਾ ਜਿਹੜਾ ਬੱਚਿਆਂ ਦਾ ਬਹੁਤ ਘਾਣ ਕੀਤਾ ਜਾ ਰਿਹਾ। ਐਲਐਮਆਈ ਚਾਲੀ ਤੋਂ ਪੰਜਾਹ ਹਜ਼ਾਰ ਦੀ ਮਾਰਕੀਟ ਦੇ ਵਿੱਚ ਵਿਕ ਰਹੀ ਆ। ਬੇਸਿਕਲੀ ਉਹ ਇੱਕ ਜਸਟ ਜੌਬ ਆਫਰ ਹੈ EMPLOYER ਵੱਲੋਂ ਵੀ ਇਹ ਬੰਦਾ ਸਾਡੇ ਕੋਲ ਕੰਮ ਕਰਦਾ ਤੇ ਇਹਨੂੰ ਵਰਕ ਪਰਮਿਟ ਐਕਸਟੈਂਸ਼ਨ ਦਿੱਤੀ ਜਾਵੇ ਤੇ ਪੰਜਾਹ ਪੁਆਇੰਟ ਮਿਲਣੇ ਚਾਹੀਦੇ ਆ। ਤਾਂ ਉਹਦੇ 'ਚ ਸਰਕਾਰ ਨੂੰ ਵੀ ਪਤਾ ਤੇ ਇੱਥੇ EMPLOYERS ਵੀ, ਉਹ ਜਿਹੜੀ ਇਲੀਗਲ ਆ ਵੇਚਣੀ ਵੀ ਤੇ ਖਰੀਦਣੀ ਵੀ, ਅਸੀਂ ਉਹਦੇ ਹੱਕ ਵਿੱਚ ਨਹੀਂ ਹੈਗੇ, ਅਸੀਂ ਨਹੀਂ ਖਰੀਦਾਂਗੇ। ਸਾਡੇ ਕੋਲ ਵੀ ਰਾਹ ਹੈਗੇ ਆ, ਪਰ ਅਸੀਂ ਨਹੀਂ ਚਾਹੁੰਦੇ, ਅਸੀਂ ਐਕਸਪਲੋਇਟ ਨਹੀਂ ਹੋਣਾ ਚਾਹੁੰਦੇ। ਸੋ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਜਿਹੜੀ ਐਲ ਐਮ I ਵਾਲਾ ਪ੍ਰੋਗਰਾਮ ਇਹਨੂੰ ਬੰਦ ਕੀਤਾ ਜਾਵੇ ਤੇ ਇਹਦਾ ਕੋਈ ਅਲਟਰਨੇਟਿਵ ਆਉਣਾ ਚਾਹੀਦਾ।
ਹੁਣ ਤੁਸੀਂ ਮੇਰੇ ਪਿੱਛੇ ਤਾਂ ਦੇਖ ਰਹੇ ਹੋਗੇ, ਤੁਹਾਨੂੰ ਲੱਗ ਰਹੇ ਹੋਣੇ ਆ ਵੀ ਇਹ ਤਾਂ ਥੋੜੇ ਜਿਹੇ ਬੱਚੇ ਆ ਗਏ, ਪਰ ਬਹੁਤ ਸਾਰੇ ਜਿਹੜੇ ਬੱਚੇ ਆ ਜਿਨ੍ਹਾਂ ਦੇ ਵਰਕ ਪਰਮਿਟ ਜਾਂ ਤਾਂ ਐਕਸਪਾਇਰ ਹੋ ਚੁੱਕੇ ਆ ਜਾਂ ਹੋਣ ਵਾਲੇ ਆ, ਉਹ ਸਾਹਮਣੇ ਨਹੀਂ ਆ ਰਹੇ। ਕਾਰਨ ਉਹਦਾ ਕੀ ਆ? ਉਹਨਾਂ ਵਿੱਚੋਂ ਬਹੁਤੇ ਲੋਕ ਤਾਂ ਜਿਨ੍ਹਾਂ ਕੋਲੇ ਪੈਸਾ ਹੈਗਾ ਗਾ, ਉਹ ਐਲ ਐਮ ਆਈਆਂ ਲੈ ਰਹੇ ਆ, ਐਲ ਐਮ I ਲੈ ਕੇ ਆਪਣੇ ਵਰਕ ਪਰਮਿਟ ਜਿਹੜੇ ਐਕਸਟੈਂਡ ਕਰ ਰਹੇ ਹੈਗੇ। ਪਰ ਉਹ ਇੱਕ ਇਲੀਗਲ ਵੇ ਆ, ਜਿੱਦਾਂ ਵੀਰੇ ਨੇ ਦੱਸਿਆ ਵੀ ਐਲ ਐਮ I A ਲੈਣਾ ਇੱਕ ਇਲੀਗਲ ਆ ਕੈਨੇਡਾ ਦੇ ਵਿੱਚ, ਪਰ ਫਿਰ ਵੀ ਇਹ ਬਹੁਤ ਸਾਰੇ ਕਹਿ ਲਓ ਕਿ ਅਮਾਊਂਟ ਦੇ ਵਿੱਚ ਵਿਕਦੀਆਂ ਨੇ ਇੱਥੇ, ਕਿਉਂਕਿ ਹਰ ਇੱਕ ਬੰਦੇ ਨੂੰ ਇਹ ਹੁੰਦਾ ਵੀ ਮੈਂ ਪੈਸੇ ਦੇ ਕੇ ਚਲੋ ਕਿਵੇਂ ਨਾ ਕਿਵੇਂ ਜਿਹੜਾ ਆਪਣਾ ਸਟੇਟਸ ਵਧਾ ਲਾਂ ਤੇ ਇੱਥੇ ਪੀ ਆਰ ਹੋ ਜਾਂ। ਪਰ ਜਿਹੜੇ ਬੱਚੇ ਹੁਣ ਜਿਨ੍ਹਾਂ ਕੋਲੇ ਕਹਿ ਲਓ ਕਿ ਪਹਿਲਾਂ ਹੀ ਇੰਨੇ ਪੈਸੇ ਇੱਥੇ ਲਾ ਚੁੱਕੇ ਨੇ, ਸਟੱਡੀ ਤੇ ਲਾ ਚੁੱਕੇ ਨੇ, ਆਪਣਾ ਇੰਨਾ ਟਾਈਮ ਇਨਵੈਸਟ ਕਰ ਚੁੱਕੇ ਨੇਗੇ, ਸੋ ਇੱਕ ਸਹੀ ਤਰੀਕੇ ਦੇ ਨਾਲ ਉਹ ਚਾਹੁੰਦੇ ਨੇ ਕਿ ਅਸੀਂ ਇੱਥੇ ਰਹੀਏ ਤੇ ਪੀ ਆਰ ਹੋਈਏ। ਸੋ ਹੁਣ ਗੱਲ ਇਹ ਆ ਵੀ ਅੱਜ ਆਪਾਂ ਦੇਖਿਆ ਪਿੱਛੇ ਇੰਨੇ ਜਣੇ ਜਿਹੜੇ ਇਕੱਠੇ ਹੋਏ ਨੇਗੇ, ਸਾਰੇ ਕਹਿ ਲਓ ਕਿ ਵਿਕਟਮ ਆ ਇਸ ਚੀਜ਼ ਦੇ, ਹਨਾ। ਕਿਸੇ ਦੇ ਵਰਕ ਪਰਮਿਟ ਜਿਹੜੇ ਹੈਗੇ ਆਲਰੇਡੀ ਐਕਸਪਾਇਰ ਹੋ ਚੁੱਕੇ ਆ ਜਾਂ ਅਗਲੇ ਮਹੀਨੇ ਹੋਰ ਹੋਣੇ ਆ। ਹਰ ਰੋਜ਼ ਆਪਾਂ ਨਿਊਜ਼ ਸੁਣਦੇ ਆ ਵੀ ਕਿੰਨੇ ਜਿਹੜੇ ਹੋਰ ਬੱਚੇ ਐਡ ਆਨ ਹੋ ਰਹੇ ਹੈਗੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਹੈਗੇ। ਪਰ ਜੇਕਰ ਤੁਸੀਂ ਸਾਰੇ ਇਕਜੁੱਟ ਇੱਥੇ ਅੱਜ ਨਾ ਹੋਏ ਤਾਂ ਇਹਦਾ ਕੋਈ ਵੀ ਹੱਲ ਨਹੀਂ ਨਿਕਲਣਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੀ ਗਿਣਤੀ ਆ ਹੋਰ ਵਧਣੀ ਹੈਗੀ। ਸੋ ਸਾਰਿਆਂ ਵੱਲੋਂ ਇੱਕ ਇਹੀ ਅਪੀਲ ਕੀਤੀ ਜਾਂਦੀ ਹੈਗੀ ਵੀ ਜਿੰਨੇ ਆਪਣੀ punjabi ਕਮਿਊਨਿਟੀ ਦੇ ਲੋਕ ਹੈਗੇ ਹੈਗੇ, ਸਾਰੇ ਇੱਥੇ ਆਉਣ, ਇਹਨਾਂ ਦੀ ਗੱਲਬਾਤ ਸੁਣਨ ਤੇ ਇਹਨਾਂ ਦਾ ਸਾਥ ਦੇਣ ਤਾਂ ਕਿ ਇਹਨਾਂ ਦਾ ਕੋਈ ਨਾ ਕੋਈ ਹੱਲ ਨਿਕਲੇ ਇੱਥੇ। ਸੋ ਵੀਰੇ ਬਹੁਤ ਬਹੁਤ ਸ਼ੁਕਰੀਆ, ਤੇ ਬਾਕੀ ਆਪਾਂ ਸਾਰਿਆਂ ਨੂੰ ਫਿਰ ਤੋਂ ਇਹੀ ਬੇਨਤੀ ਕਰਦੇ ਹਾਂ ਵੀਰੇ, ਤੁਸੀਂ ਵੀ ਇੱਕ ਵਾਰੀ ਸਾਰਿਆਂ ਨੂੰ ਦੱਸ ਦਿਓ ਨਾ।
ਹਾਂਜੀ ਹਾਂਜੀ ਕਮਿਊਨਿਟੀ ਨੂੰ ਸਾਰੀ ਨੂੰ ਬੇਨਤੀ ਆ ਵੀ ਤੁਸੀਂ ਇੱਥੇ ਪਹੁੰਚੋ, ਸਾਡਾ ਸਾਨੂੰ ਕਮਿਊਨਿਟੀ ਦੇ ਸਾਥ ਦੀ ਲੋੜ ਆ। ਜੇ ਕਿਸੇ ਨੂੰ ਕੋਈ ਲੱਗਦਾ ਵੀ ਅਸੀਂ ਕੁਝ ਗਲਤ ਕੀਤਾ ਆ ਜਾਂ ਅਸੀਂ ਗਲਤ ਆ, ਤਾਂ ਸਾਨੂੰ ਇੱਥੇ ਆ ਕੇ ਸਾਨੂੰ ਸਵਾਲ ਕੀਤੇ ਜਾਣ, ਸਾਨੂੰ ਕ੍ਰਿਟੀਸਾਈਜ਼ ਕਰ ਸਕਦੇ ਹੋ। ਤੁਹਾਡਾ ਹਰ ਇੱਕ ਸਵਾਲ, ਤੁਹਾਡਾ ਹਰ ਇੱਕ ਸ਼ਿਕਾਇਤ ਸਾਡੇ ਸਿਰ ਮੱਥੇ ਆ, ਪਰ ਸਾਨੂੰ ਇਸ ਵਕਤ ਕਮਿਊਨਿਟੀ ਦੀ ਬਹੁਤ ਲੋੜ ਆ ਤੇ ਇਹੀ ਉਮੀਦ ਕਰਦੇ ਹਾਂ ਵੀ ਕਮਿਊਨਿਟੀ ਸਾਡੇ ਨਾਲ ਖੜੂਗੀ। ਪਿਛਲੇ ਮੋਰਚਾ ਆਪਾਂ ਕਮਿਊਨਿਟੀ ਦੀ ਸਹਾਇਤਾ ਨਾਲ ਆਪਾਂ ਜਿੱਤਿਆ, ਉਹਦਾ ਪੋਜ਼ਿਟਿਵ ਆਊਟਕਮ ਆਈ, ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਹੁਣ ਵੀ ਕਮਿਊਨਿਟੀ ਸਾਡੇ ਨਾਲ ਖੜੇ ਤੇ ਆਪਾਂ ਇਹਦੇ ਵਿੱਚੋਂ ਕੁਝ ਪੋਜ਼ਿਟਿਵ ਲੈ ਕੇ ਆਈਏ। ਨਹੀਂ ਇੱਥੇ ਬਹੁਤ ਲੱਖਾਂ ਦੇ ਵਿੱਚ ਮੈਂ ਕਹਿ ਸਕਦਾ ਵੀ ਇੰਟਰਨੈਸ਼ਨਲ ਬੱਚਿਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਦਾਅ ਤੇ ਲੱਗੀ ਹੋਈ ਆ। ਸੋ ਪਲੀਜ਼ ਇੱਕ ਇਨਸਾਨੀ ਤੌਰ ਤੇ ਉੱਤੇ ਤੁਸੀਂ ਪਲੀਜ਼ ਆ ਕੇ ਇੱਕ ਵਾਰ ਸਾਡੀ ਮਦਦ ਜ਼ਰੂਰ ਕਰੋ। ਧੰਨਵਾਦ ਜੀ।